ਦਿਲ ਦੀ ਤਾਂ ਅਸੀਂ ਵੋਟ ਪਾਵਾਂਗੇ, ਵੋਟ ਪਾ ਦਾਂਗੇ ਅਸੀਂ congress ਨੂੰ।
ਜਿੰਨਾ ਵੀ ਸਾਡੇ ਜ਼ਿਮੀਂਦਾਰਾਂ ਨੂੰ ਸਹੂਲਤਾਂ ਦਿੱਤੀਆਂ ਨੇ ਤਾਂ parkashsinghbadal ਨੇ ਦਿੱਤੀਆਂ ਨੇ।
ਅੰਕਲ ਜੀ, ਚਾਰ ਪਾਰਟੀਆਂ ਮੁੱਖ ਨੇ, ਕੋਈ ਇੱਕ ਦੱਸੋ ਕਿਹੜੀ ਪਸੰਦ ਲੱਗੀ ਹੈ ਸਭ ਤੋਂ ਜ਼ਿਆਦਾ?
ਪਹਿਲਾਂ ਤਾਂ ਮੈਂ ਹੁਣ ਤੱਕ ਤਾਂ ਪਾਈਆਂ ਨੇ akalidal ਨੂੰ ਵੋਟ, ਜਾਣੀ ਆ ਜਦ ਹੁਣ ਆ ਬਣਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਦ ਆਪਾਂ ਜੱਗਰ ਹੋ ਕੇ ਇਹਨਾਂ ਨੂੰ ਕਹਦੇ ਵੀ ਹਾਂ ਇਹਨਾਂ ਨੂੰ ਹੀ ਪਾਉਣੀ।
ਸਾਡਾ ਘਰ ਨਹੀਂ ਹੈਗਾ ਜੀ, ਗੌਰਮਿੰਟ ਨੇ ਬਣਾਇਆ ਜੀ।
ਮਾਹੌਲ ਜਿਹਾ ਕੀ ਲੱਗ ਰਿਹਾ ਵੀ ਤੇਰਾਂ ਚੋਂ ਵੱਧ ਸੀਟਾਂ ਕਿਹੜੀ ਪਾਰਟੀ ਦਾ ਜੀ?
ਅਸੀਂ ਤਾਂ ਜੀ ਵੋਟ ਸਾਨੂੰ ਪਾਈ ਜਾਂਦੇ ਹਾਂ, ਬਣਾਉਂਦੇ ਸਾਡੇ ਕੋਈ ਨਹੀਂ ਜੀ।
ਸਮੱਸਿਆ ਕੀ ਆ, ਮੈਂ ਬਸ ਦਿਹਾੜੀ ਦੇ ਉੱਤੇ ਕਰਦੇ ਆ, ਜਵਾਕ ਵੀ ਨਹੀਂ ਪਲਦੇ ਦਿਹਾੜੀ ਉੱਤੇ ਨਾਲ, ਦੋ ਤਿੰਨ ਸੌ ਰੁਪਏ ਦਿਹਾੜੀ ਬਣਦੀ ਹੈ।
ਸਿੱਖਿਆ ਆਹ ਸਿਹਤ ਸਹੂਲਤ ਦੇ ਦੇਣ, ਇਹ 'ਚ ਸਾਰੇ ਹੀ ਆ ਜਾਂਦੇ ਨੇ, ਗਰੀਬ ਵੀ ਆ ਜਾਂਦਾ, ਅਮੀਰ ਵੀ ਆ ਜਾਂਦਾ।
ਲੋਕ ਸਭਾ ਚੋਣਾਂ ਨੇੜੇ ਆ ਚੁੱਕੀਆਂ ਨੇ, ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ ਕਿ ਉਹਨਾਂ ਨੂੰ ਕਿਹੜੀ ਪਾਰਟੀ ਪਸੰਦ ਹੈ, ਕਿਹੜੀ ਪਾਰਟੀ ਨੇ ਪਹਿਲਾਂ ਕੰਮ ਕੀਤੇ ਨੇ ਜਾਂ ਨਹੀਂ ਕੀਤੇ ਹੈਗੇ। ਲੋਕਾਂ ਦੀ ਰਾਏ ਲੈਣ ਲਈ ਅੱਜ ਪਹੁੰਚੇ ਹਾਂ bhadson ਦੇ ਵਿੱਚ। ਸਾਡੇ ਕੋਲ ਖੇਤਾਂ ਦੇ ਵਿੱਚ ਬਹੁਤ ਸਾਰੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਮ ਹੈ?
ਬਲਜਿੰਦਰ ਸਿੰਘ ਆ ਜੀ।
ਅੰਕਲ ਜੀ, ਚਾਰ ਪਾਰਟੀਆਂ ਨੇ ਮੁੱਖ ਹੁਣ, bjp ਤੇ akalidal ਅਲੱਗ-ਅਲੱਗ ਲੜਨਗੇ ਚੋਣਾਂ, ਤੁਹਾਨੂੰ ਪਤਾ ਹੈ ਤੇਰਾਂ ਸੀਟਾਂ ਨੇ punjab 'ਚ। ਕਿਹੜੀ ਪਾਰਟੀ ਦਾ ਪ੍ਰਭਾਵ ਲੱਗ ਰਿਹਾ ਤੁਹਾਨੂੰ ਤੇ ਤੁਹਾਨੂੰ ਕਿਹਨੂੰ ਪਸ- ਕਿਹੜੀ ਪਸੰਦ ਹੈ?
ਪਹਿਲੀ ਗੱਲ ਤਾਂ ਜੀ ਅਸੀਂ ਝੂਠ ਕੋਈ ਗੱਲ ਕਹਿਣੀ ਨਹੀਂ।
ਠੀਕ ਹੈ।
ਅਸੀਂ ਕਹਿ ਦਈਏ ਵੀ ਫਲਾਣੀ ਪਾਰਟੀ ਚੰਗੀ ਹੈ, ਧਮਕੀ ਚੰਗੀ ਹੈ।
ਦਿਲ ਦੀ ਗੱਲ ਦੱਸੋ।
ਦਿਲ ਦੀ ਤਾਂ ਅਸੀਂ ਵੋਟ ਪਾਵਾਂਗੇ, ਵੋਟ ਪਾ ਦਾਂਗੇ ਅਸੀਂ congress ਨੂੰ।
ਹੂੰ।
ਹਾਂ, ਅਸੀਂ ਚੰਗੀ ਮਾੜੀ ਕਿਸੇ ਪਾਰਟੀ ਨੂੰ ਨਹੀਂ ਕਹਿੰਦੇ।
ਮਤਲਬ
ਮਾੜੀ ਆ ਉਹ ਚੰਗੀ ਆ, ਕਿਉਂ ਜੀ? ਅਸੀਂ
ਚਲੋ ਉਹ ਨਹੀਂ ਕਹਿੰਦੇ। ਤੁਸੀਂ congress ਦੀ ਗੱਲ ਕੀਤੀ ਹੈ, congress ਦੇ ਕੋਈ ਇਦਾਂ ਦੇ ਕੰਮ ਤੁਹਾਨੂੰ ਲੱਗਦਾ ਹੋਵੇ ਵੀ ਇਹਨੇ ਬਾਕੀਆਂ ਨਾਲੋਂ ਵਧੀਆ ਕਰਿਆ?
ਕੰਮ ਦੇਖੋ ਜੀ ਕੋਈ ਨਹੀਂ ਵਧੀਆ ਵਧੀਆ ਕਰਿਆ। ਸਾਡੇ ਪਿੰਡ ਦਾ ਜਿਹੜਾ ਸਰਪੰਚ ਹੈ ਉਹ ਕਾਂਗਰਸੀ ਹੈ, ਅਸੀਂ ਉਹਦੇ ਨਾਲ ਜੁੜੇ ਹੋਏ ਹਾਂ।
ਠੀਕ ਹੈ।
ਉਹਦੇ ਨਾਲ ਹੀ ਜੁੜੇ ਹੋਏ ਹਾਂ, ਉਹ ਚੰਗਾ ਕਹਿੰਦਾ ਮਾੜਾ ਕਹਿੰਦਾ, ਉਹਦੇ ਨਾਲ ਕਹਿ ਕੇ ਵੋਟ ਪਾ ਦਈਦੀ ਆਪਾਂ।
ਠੀਕ ਹੈ। ਅ, ਵੋਟਾਂ ਆਉਂਦੀਆਂ ਰਹਿੰਦੀਆਂ ਨੇ, ਕਦੇ ਸਰਪੰਚੀ ਦੀ ਆ ਗਈਆਂ, ਕਦੇ ਲੋਕ ਸਭਾ, ਕਦੇ ਵਿਧਾਨ ਸਭਾ ਦੀਆਂ। ਜਿਹੜੇ ਲੋਕ ਮਤਲਬ ਆਪਣਾ ਮਾੜਾ ਮੋਟਾ ਕਰਕੇ ਖਾਂਦੇ ਨੇ, ਉਹਨਾਂ ਨੂੰ ਸਮੱਸਿਆਵਾਂ ਬਹੁਤ ਹੁੰਦੀਆਂ ਨੇ। ਤੁਹਾਨੂੰ ਕੋਈ ਹੈਗੀ ਆ ਕਿ ਠੀਕ ਠਾਕ ਕੰਮ?
ਬਾਈ ਮੈਨੂੰ ਤਾਂ ਨਹੀਂ ਹੈਗੀ ਕੋਈ ਸਮੱਸਿਆ, ਮੈਂ ਤਾਂ ਹੱਥੀਂ ਕੰਮ ਕਰਨ ਵਾਲਾ ਬੰਦਾ, ਮੈਨੂੰ ਕੋਈ ਸਮੱਸਿਆ ਨਹੀਂ, ਸਹੂਲਤ ਵੀ ਮੈਨੂੰ ਕੋਈ ਨਹੀਂ ਗੌਰਮੈਂਟ ਵੱਲੋਂ।
ਮੈਂ ਉਹੀ ਪੁੱਛ ਰਿਹਾ।
ਗੌਰਮੈਂਟ ਵੱਲੋਂ ਨਹੀਂ ਨਹੀਂ ਸਮੱਸਿਆ ਤਾਂ ਮੈਂ ਆਪੇ ਹੱਲ ਕਰ ਲੈਂਦਾ ਹੁੰਦਾ।
ਸਮੱਸਿਆ ਕੀ ਸਮੱਸਿਆ ਕੀ ਹੈ? ਅੱਛਾ।
ਹਾਂ, ਜੇ ਕੋਈ ਮੈਨੂੰ ਹੁੰਦੀ ਹੈ ਸਮੱਸਿਆ, ਕਿਸੇ ਹੋਰ ਨੂੰ ਵੀ ਹੁੰਦੀ ਹੈ, ਉਹ ਵੀ ਮੈਂ ਕਰ ਦਿੰਦਾ।
ਅੱਛਾ, ਮਤਲਬ ਤੁਹਾਨੂੰ ਸਹੂਲਤਾਂ ਦੀ ਘਾਟ ਹੈ ਵੀ?
ਹਾਂ, ਸਹੂਲਤ ਸਾਨੂੰ ਕੋਈ ਨਹੀਂ। ਸਹੂਲਤ ਜੇ ਤੁਸੀਂ ਕਹੋ ਵੀ ਮੋਟਰ ਦਾ ਬਿੱਲ ਫ੍ਰੀ ਹੈ ਜਾਂ ਰਜਿਸਟਰੀ ਫ੍ਰੀ ਹੈ, ਕੋਈ ਕਿਸੇ ਕਿਸਮ ਦੀ ਸਾਨੂੰ ਸਹੂਲਤ ਨਹੀਂ ਹੈਗੀ। ਅਸੀਂ ਹੈਗੇ ਜ਼ਿਮੀਂਦਾਰ ਬੰਦੇ, ਸਾਡੇ ਕੋਲ ਜ਼ਮੀਨਾਂ ਜਮੂਨਾਂ ਹੈ ਨਹੀਂ, ਸਾਨੂੰ ਇੱਕੋ ਰੱਸੇ ਨਾਲ ਬੰਨੀ ਜਾਂਦੀ ਹੈ। ਕੋਈ ਪਾਰਟੀ ਆ ਜਾਵੇ, ਚਾਹੇ ਅਕਾਲੀ ਆ ਜਾਣ, ਕਾਂਗਰਸੀ ਆ ਜਾਣ। ਹੁਣ ਜ਼ਿਮੀਂਦਾਰ ਨੂੰ ਤਾਂ ਬਿੱਲ ਵੀ ਫ੍ਰੀ ਹੈ। ਹੁਣ ਜੇ ਅਸੀਂ ਜ਼ਮੀਨ ਠੇਕੇ ਤੇ ਲੈਂਦੇ ਹਾਂ, ਅਗਲਾ ਬਿੱਲ ਦੇ ਪੈਸੇ ਜੋੜ ਕੇ ਵਿੱਚ ਸਾਤੋਂ ਭਰਾ ਲੈਂਦਾ ਪਹਿਲਾਂ ਹੀ।
ਮਤਲਬ ਤੁਸੀਂ ਮੱਧ ਵਰਗ ਚੋਂ ਆ ਗਏ ਵੀ ਤੁਹਾਨੂੰ ਅਹ, ਜਿਹਦੇ ਕੋਲ ਜ਼ਮੀਨਾਂ ਨੇ ਉਹਨਾਂ ਦੇ ਬਿੱਲ ਮਾਫ ਨੇ, ਤੁਸੀਂ ਮਤਲਬ ਠੇਕੇ ਤੇ ਲੈਂਦੇ ਹੋ ਜ਼ਮੀਨਾਂ ਤੇ ਫਿਰ ਤੁਹਾਨੂੰ ਅਹ, ਅੱਛਾ।
ਬਿੱਲ ਭਰਨਾ ਪੈਂਦਾ। ਹਾਂ, ਬਿੱਲ ਪਹਿਲਾਂ ਜੇ ਬਿੱਲ ਲਾਗੂ ਹੋਵੇ ਫਿਰ ਤਾਂ ਸਾਨੂੰ ਠੇਕਾ ਸਸਤਾ ਮਿਲ ਜਾਵੇ।
ਜਾਂ ਬਿੱਲ ਨਹੀਂ ਹੈਗਾ, ਠੇਕਾ ਮਹਿੰਗਾ ਹੋ ਜਾਂਦਾ।
ਠੇਕੇ ਦੇ ਵੀ ਪੈਸੇ ਦੇਣੇ ਪੈਣੇ ਆ।
ਹਾਂ, ਦੇਣੇ ਪੈਂਦੇ ਨੇ।
ਤੁਸੀਂ ਕੰਮ ਕਾਰ ਕੀ ਕਰਦੇ ਹੋ ਠੇਕੇ ਤੇ ਜ਼ਮੀਨ ਲੈ ਕੇ?
ਪਹਿਲਾਂ ਤਾਂ ਮੈਂ ਟਰੱਕਾਂ ਦਾ ਕਰਦਾ ਸੀ ਕੰਮ।
ਅੱਛਾ।
ਹੁਣ ਮੈਂ ਟਰੱਕਾਂ ਦਾ ਛੱਡਤਾ, ਐਕਸੀਡੈਂਟ ਹੋ ਗਈ ਗੱਡੀ। ਹੁਣ ਮੈਂ ਘਲਾੜੀ ਲਈ ਹੋਈ ਆ ਠੇਕੇ ਤੇ।
ਠੀਕ ਹੈ।
ਅਸੀਂ ਸਾਰੇ ਬੰਦੇ ਇਸੇ ਘਲਾੜੀ ਤੇ ਕੰਮ ਕਰਦੇ ਹਾਂ।
ਠੀਕ ਹੈ।
ਹਾਂ, ਚਲਾਈ ਜਾਂਦੇ ਹਾਂ ਇਹਨੂੰ, ਖਰਚਾ ਪਰਚਾ ਚੱਲੀ ਜਾਂਦਾ ਸਾਡਾ, ਇੰਨੇ ਫਿਰ ਕੋਈ ਹੋਰ ਕੰਮ ਕਰ ਲਾਂਗੇ।
ਇੱਥੋਂ ਮਤਲਬ ਇੱਥੇ ਗੁੜ ਸ਼ੱਕਰ ਵੀ ਵੇਚਦੇ ਹੋ ਕਿ? ਅੱਛਾ।
ਵੇਚਦੇ ਹਾਂ।
ਠੀਕ ਹੈ।
ਹਰ ਰੋਜ਼ ਵੇਚਦੇ ਹਾਂ।
ਹੁਣ ਤਾਂ ਲੋਕ ਇੱਧਰ ਨੂੰ ਆਉਣ ਲੱਗ ਗਏ ਵੇ, ਚੀਨੀ ਦਾ ਖੜਾ ਛੱਡਣ ਲੱਗ ਗਏ।
ਹਾਂ, ਵੇਚ ਦਿੰਦੇ ਹਾਂ, ਸਾਡੇ ਕੋਲ ਤਿੰਨ ਚਾਰ ਕੁਇੰਟਲ ਬ- ਬਣਦੀ ਹੈ, ਸ਼ਾਮ ਨੂੰ ਵਿਕ ਜਾਂਦੀ ਹੈ ਸਾਰੀ ਉਹ।
ਠੀਕ ਹੈ।
ਹਾਂ।
ਚਲੋ ਆਪਣਾ ਟਾਈਮ ਪਾਸ।
ਹਾਂ, ਟਾਈਮ ਪਾਸ ਵਧੀਆ, ਠੀਕ ਹੈ। ਕੋਈ ਐ ਨਹੀਂ ਕਹਿੰਦੇ ਵੀ ਸਰਕਾਰਾਂ ਮਾੜੀਆਂ ਨੇ, ਇਹ ਵੀ ਨਹੀਂ ਕਹਿੰਦੇ ਅਸੀਂ ਸਰਕਾਰਾਂ ਮਾੜੀਆਂ ਨੇ, ਅਸੀਂ ਹੱਥੀਂ ਕੰਮ ਕਰਦੇ ਹਾਂ ਆਪਦਾ।
ਹੁਣ ਨਾ ਲੀਡਰ ਪਾਰਟੀਆਂ ਛੱਡ ਕੇ ਇੱਧਰ ਉੱਧਰ ਜਾਈ ਜਾਂਦੇ ਨੇ, ਅੱਜ ਵੀ ਦੋ ਚਾਰ ਜਣੇ ਨੇ ਇਦਾਂ ਕਰਿਆ। ਇਹ ਫਿਰ ਮਤਲਬ ਲੋਕ ਵਿਸ਼ਵਾਸ ਕਿਵੇਂ ਕਰਨ? ਲੋ- ਲੋਕ ਲੋਕ ਤਾਂ ਵੋਟ ਪਾਉਂਦੇ ਨੇ ਚੰਗੇ ਵਾਸਤੇ ਵੀ ਅਸੀਂ ਆਹ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਈ ਹੈ, ਉਹ ਪਾਰਟੀ ਛੱਡ ਕੇ ਚੱਲ ਜਾਂਦਾ ਹੈ, ਫਿਰ ਲੋਕਾਂ ਨਾਲ ਤਾਂ ਵਿਸ਼ਵਾਸਘਾਤ ਹੋਇਆ।
ਲੋਕ ਵਿਸ਼ਵਾਸ ਕਰਦੇ ਹੀ ਨਹੀਂ ਕਿਸੇ ਤੇ ਹੁਣ, ਇਸੇ ਕਰਕੇ ਕਰਨੋਂ ਹਟ ਗਏ। ਕੋਈ ਹੁਣ ਆਪਾਂ ਦੋਵੇਂ ਬੰਦੇ ਖੜੇ ਆ, ਮੈਂ ਛੱਡ ਕੇ ਤੈਨੂੰ ਵਗ ਜਾਂਦਾ ਕਿਸੇ ਪਾਸੇ ਨੂੰ, ਤੁਸੀਂ ਕੀ ਕਰ ਸਕਦੇ ਹੋ? ਕੁਝ ਨਹੀਂ ਕਰ ਸਕਦੇ। ਆ ਬੱਗਿਆ ਬਿੱਟੂ ਹੁਣ ਦੇਖ ਲਓ ਭਾਜਪਾ ਚ, ਦੱਸੋ ਕੀ ਕਰੇਂਗੇ?
ਸੁਸ਼ੀਲ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਉਧਰੋਂ ਕਾਂਗਰਸ ਚੋਂ ਲਿਆ ਕੇ ਟਿਕਟ ਦਿੱਤੀ, ਉਹ ਫਿਰ ਉਹਦੇ ਚ
ਉਹਦੇ ਚ ਫਿਰ ਵੀ ਦੱਸੋ ਕੀ ਕਰੀਏ? ਸਾਡੇ ਵਰਗਿਆਂ ਦੇ ਤਾਂ ਗੱਲੇ ਛੱਡੋ, ਇਹ ਲੀਡਰਾਂ ਦੀਆਂ ਗੱਲਾਂ ਕਰਦੇ ਆ ਆਪਾਂ, ਜਿਨ੍ਹਾਂ ਬੰਦਿਆਂ ਦਾ ਕੱਦ ਹੁੰਦਾ ਉਹ ਬੰਦਿਆਂ ਦੀ ਗੱਲ।
ਤੁਹਾਡੇ ਇੱਧਰੋਂ ਐਮਐਲਏ ਦੇਵਮਾਨ ਨੇ,
ਦੇ ਮਾਨਾ, ਦੇ ਮਾਨਾ।
ਉਹਨਾਂ ਨੇ ਵੀ ਕਿਹਾ ਸੀਗਾ ਕਿ ਗਾਂ ਨੂੰ ਜਿਹੜਾ ਰਾਸ਼ਟਰੀ ਪ- ਪੰਛੀ ਲਾਦਣਾ ਚਾਹੀਦਾ, ਵੀ ਗਾਂ ਉੱਪਰ ਉੱਡ ਜਾਂਦੀ ਹੈ ਤੁਹਾਡੇ ਹਿਸਾਬ ਨਾਲ?
ਗਾਂ ਕਿੱਥੇ ਉੱਡ ਜੂ? ਗਾਂ ਤਾਂ ਇੱਥੇ ਤੁਰੀਆਂ ਫਿਰਦੀਆਂ ਨੇ ਸੜਕਾਂ ਤੇ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਬਾਂਹ ਤੋੜਤੀ। ਗਾਂ ਉੱਡਣ ਵਾਲੀ ਹੁੰਦੀ ਆ, ਲੱਤਾਂ ਤਾਂ ਨਾ ਟੁੱਟਦੀਆਂ ਲੋਕਾਂ ਦੀਆਂ।
ਉਹ ਉਹੀ ਮੈਂ ਗੱਲ ਕਰ ਰਿਹਾ ਵੀ ਤੁਸੀਂ ਇੰਨੀ ਸਮਝ ਨਾਲ ਵੋਟ ਪਾਉਂਦੇ ਹੋ ਵੀ ਅਸੀਂ ਆਹ ਚੁਣੀਏ, ਤੁਹਾਡੇ ਜਿਹੜੇ ਲੀਡਰ ਨੇ ਉਹ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਵੀ ਗਾਂ ਰਾਸ਼ਟਰੀ ਪੰਛੀ ਬਣਾਉਣਾ ਚਾਹੀਦਾ?
ਗੱਲ ਜੇ ਆਪਾਂ ਕਿਸੇ ਬੰਦੇ ਤੇ ਕਿੰਤੂ ਨਹੀਂ ਕਰਦੇ। ਇਹ ਹੁਣ ਕਿਤੇ ਲੀਡਰਾਂ ਨੂੰ ਪਤਾ ਨਹੀਂ ਵੀ ਗਾਵਾਂ ਕੀ ਕਰਦੀਆਂ ਨੇ, ਜ਼ਿਮੀਂਦਾਰਾਂ ਦੀਆਂ ਫਸਲਾਂ ਉਜਾੜਦੀਆਂ ਨੇ, ਜ਼ਿਮੀਂਦਾਰਾਂ ਦੇ ਸੱਟਾਂ ਮਾਰ ਦਿੰਦੀਆਂ ਨੇ, ਮੋਟਰਸਾਈਕਲ ਵਾਲੇ ਨੂੰ ਸਿੱਟ ਦਿੰਦੀਆਂ ਨੇ। ਇਹ ਤਾਂ ਸਾਰੇ ਬੰਦਿਆਂ ਨੂੰ ਪਤਾ। ਹੁਣ ਮੇਰੇ ਇਕੱਲੇ ਕਹਿਣ ਨਾਲ ਕੁਝ ਹੋ ਥੋੜ੍ਹੀ ਹੱਲ ਤਾਂ ਜੇ ਕੋਈ ਕਰੂ ਤਾਂ ਹੋਊਗਾ।
ਇਹਦਾ ਹੱਲ ਨਹੀਂ ਹੋ ਰਿਹਾ ਨਾ। ਕਹਿੰਦੇ ਵੀ ਅ, ਲੋਕ ਹੀ ਛੱਡ ਦਿੰਦੇ ਨੇ, ਫਿਰ ਉਹ ਫਿਰੀ ਜਾਂਦੀਆਂ ਨੇ ਸੜਕਾਂ ਦੇ ਉੱਤੇ। ਪਰ ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਗਊਸ਼ਾਲਾ ਤੋਂ ਇਲਾਵਾ ਸਰਕਾਰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਕੋਈ?
ਨਹੀਂ, ਗਊ ਦੇ ਨੰਬਰ ਲੱਗੇ ਕੋਈ, ਉਹ ਫਿਰ ਪਤਾ ਲੱਗੇ ਵੀ ਕਿਹਨੇ ਛੱਡੀ ਆ ਇਹ।
ਵੀ ਮਤਲਬ ਜਿਵੇਂ ਪ- ਘਰਾਂ 'ਚ ਪ- ਜਿਹੜੇ ਰੱਖੇ ਹੋਏ ਨੇ ਪਸ਼ੂ, ਉਹ ਤੇ ਨੰਬਰ ਲੱਗਣਾ ਚਾਹੀਦਾ ਹੈ ਵੀ ਜੇ ਕਿਸੇ ਨੇ ਵੇਚਣੀ ਹੈ ਉਹ ਵੀ ਨੰਬਰ ਤੇ ਜਾਊਗੀ, ਜੇ ਕੋਈ ਛੱਡੂਗਾ ਪਤਾ ਲੱਗ ਜੂਗਾ।
ਪਤਾ ਲੱਗ ਜੂ ਵੀ ਕਿਹਨੇ ਛੱਡੀ ਆ ਇਹ।
ਰਜਿਸਟਰੀ ਅੱਛਾ।
ਪਰ ਉਹ ਗੱਲਾਂ ਨੂੰ ਲੋਕ ਮੰਨਦੇ ਹੀ ਨਹੀਂ ਹੈਗੇ।
ਇਹ ਵੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਹਾਂ, ਨੰਬਰ ਹੋਵੇ ਉਹਦੇ, ਫਿਰ ਪਤਾ ਲੱਗ ਜੂ ਵੀ ਫਲਾਣੇ ਬੰਦੇ ਨੇ ਛੱਡੀ ਹੈ। ਉਹਨੂੰ ਆਪਾਂ ਇਕੱਠੇ ਹੋ ਕੇ ਚਾਰ ਬੰਦੇ ਪੁੱਛ ਵੀ ਸਕਦੇ ਵੀ ਕਾਹਤੇ ਛੱਡੀ ਆ, ਵੀ ਇਹਨੂੰ ਪੱਠੇ ਪਾ। ਹੁਣ ਮੈਂ ਆਪਦੇ ਘਰੇ ਸੋਲਾਂ ਸਾਲ ਗਊ ਰੱਖੀ ਹੈ, ਅਵਾਰਾ ਗਊ ਰੱਖੀ ਹੈ ਸੋਲਾਂ ਸਾਲ, ਉਹਨੂੰ ਪੱਠੇ ਵੀ ਪਾਉਂਦਾ ਰਿਹਾ, ਸਭ ਕੁਝ ਪਾਉਂਦਾ ਰਿਹਾ। ਫਿਰ ਉਹ ਅੰਨੀ ਹੋ ਗਈ ਵਿਚਾਰੀ ਅੱਖਾਂ ਤੋਂ, ਫਿਰ ਮੈਂ ਉਹਨੂੰ ਪੰਡਤ ਤੋਂ ਗੀਤਾ ਸੁਣਾ ਕੇ ਫਿਰ ਉਹ ਵਿਚਾਰੀ ਮਰ ਗਈ। ਮੈਂ ਸੋਲਾਂ ਸਾਲ ਕੱਖ ਪਾਉਂਦਾ ਰਿਹਾ, ਮੇਰਾ ਤਾਂ ਕੁਝ ਵਿਗੜਿਆ ਨਹੀਂ।
ਇਹ ਤੁਹਾਡੀ ਭਾਵਨਾ ਕੀ ਸੀਗੀ ਵੀ ਮੈਂ ਇਦਾਂ ਕਰਾਂ?
ਮੇਰੀ ਭਾਵਨਾ ਇਹ ਤੀ, ਮੈਂ ਕਿਹਾ ਜੇ ਬਾਹਰ ਛੱਡਾਂਗੇ ਤੇ ਡੰਡੇ ਮਾਰਨਗੇ ਵਿਚਾਰੀ ਦੇ, ਕਿਸੇ ਦਾ ਲੱਤ ਬਾਂਹ ਵੀ ਤੋੜੂਗੀ। ਵੀ ਇਹਦੇ ਨਾਲੋਂ ਆਪਾਂ ਹੀ ਤੂੜੀ ਯਾਰ ਪੱਠੇ ਪਾਈ ਜਾਂਦੇ ਹਾਂ, ਜਿੱਥੇ ਇੰਨੇ ਡੰਗਰ ਖਾਂਦੇ ਨੇ ਵਿੱਚ ਇਹ ਖਾਈ ਜਾਊ ਵਿਚਾਰੀ। ਜੇ ਹੁਣ ਜ਼ਿਮੀਂਦਾਰ ਸੋਚ ਲੈਣਾ, ਇੱਕ ਗਊ ਨੂੰ ਨਹੀਂ ਪੱਠੇ ਪਾ ਸਕਦਾ ਜ਼ਿਮੀਂਦਾਰ? ਪਾ ਸਕਦਾ, ਪਰ ਅਗਲਾ ਕਹਿੰਦਾ ਹੁਣ ਦੁੱਧ ਨਹੀਂ ਦਿੰਦੀ, ਮਾਰ ਡੰਡਾ, ਚੱਲ ਮੇਰੇ ਭਾਈ।
ਹਾਂ, ਤੁਸੀਂ ਜਨਰਲ ਕੈਟਾਗਰੀ ਦੀ ਗੱਲ ਕਰ ਰਹੇ ਸੀਗੇ। ਇੱਕ ਜਿਹੜਾ ਬਿੱਲ ਹੈ ਛੇ ਸੌ ਯੂਨਿਟ ਦੋ ਮਹੀਨੇ ਵਾਲਾ, ਉਹ ਜਨਰਲ ਕੈਟਾਗਰੀ ਦਾ ਇਹਨਾਂ ਨੇ ਇਹ ਕਰਿਆ ਹੋਇਆ ਵੀ ਉਹ ਭਰਨਗੇ ਜੇ ਛੇ ਸੌ ਤੋਂ ਉੱਪਰ ਹੋ ਜੂਗਾ ਨਾ, ਤੇ ਬਾਕੀਆਂ ਨੂੰ ਸਾਰਿਆਂ ਨੂੰ ਉੱਪਰ ਵਾਲਾ ਜਿੰਨਾ ਆਊਗਾ ਓਨਾ ਭਰਨਾ ਪਊਗਾ। ਫਿਰ ਇਹ ਤੁਸੀਂ ਮੰਨਦੇ ਹੋ ਵੀ ਐਦਾਂ ਵਿਤਕਰਾ ਨਹੀਂ ਕਰਨਾ ਚਾਹੀਦਾ?
ਨਹੀਂ, ਜਿਵੇਂ ਹੁਣ ਬਿੱਲ ਹੈ, ਸਾਨੂੰ ਵੀ ਮਾਫ ਹੈ ਬਿੱਲ, ਪਰ ਉਹ ਹੋਏ ਜ਼ਿਆਦੇ ਜਾਂਦਾ।
ਹਾਂ, ਫਿਰ ਉਹ ਸਾਰਾ ਭਰਨਾ ਪੈਂਦਾ।
ਉਹ ਫਿਰ ਸਾਰਾ ਭਰਨਾ ਪੈਂਦਾ। ਹੁਣ ਸਾਡੇ ਮਾਰਚ ਕਰਕੇ ਕਈ ਬੰਦਿਆਂ ਦੇ ਮੀਟਰ ਕੱਟ ਗਏ, ਸਾਡਾ ਤਾਂ ਨਹੀਂ ਕੱਟਿਆ, ਸਾਡੇ ਗੁਆਂਢੀਆਂ ਦੇ ਕਈ ਦੇ ਕੱਟਦੇ, ਤੀਹ ਤੀਹ ਹਜ਼ਾਰ ਬਿੱਲ ਹੋਇਆ ਪਿਆ। ਦੱਸੋ ਕੀ ਕਰਨਾ?
ਕਿਹਾ ਤਾਂ ਇਹਨਾਂ ਨੇ ਪਹਿਲਾਂ ਇਦਾਂ ਸੀਗਾ ਵੀ ਮਤਲਬ ਸਾਰਿਆਂ ਨੂੰ ਛੇ ਸੌ ਯੂਨਿਟ ਮੁਫਤ ਹੈ, ਹੈਨਾ? ਹੁਣ ਫਿਰ ਇਹਨਾਂ ਨੇ ਵਿਤਕਰਾ ਕਰਿਆ ਨਾ ਜਨਰਲ ਕੈਟਾਗਰੀ ਨਾਲ।
ਤਾਂ ਤੁਹਾਨੂੰ ਮੈਂ ਬਾਈ ਜੀ ਇਹ ਗੱਲ ਦੱਸਾਂ, ਇਹ ਚੀਜ਼ਾਂ ਚਾਹੀਦੀਆਂ ਹੀ ਨਹੀਂ ਵੀ ਆ ਕਣਕ ਦੇਤੀ ਜੀ, ਬਿੱਲ ਮਾਫ, ਸਿੱਖਿਆ ਆਹ ਸਿਹਤ ਸਹੂਲਤ ਦੇ ਦੇਣ, ਇਹ 'ਚ ਸਾਰੇ ਹੀ ਆ ਜਾਂਦੇ ਨੇ, ਗਰੀਬ ਵੀ ਆ ਜਾਂਦਾ, ਅਮੀਰ ਵੀ ਆ ਜਾਂਦਾ, ਪੰਡਤ ਵੀ ਆ ਜਾਂਦਾ, ਸਾਧ ਵੀ ਆ ਜਾਂਦਾ। ਜੇ ਉਹ ਚੀਜ਼ ਦੇ ਦੇਣ, ਉਹ ਸਾਰੇ ਲੋਕ ਇਲਾਜ ਵੀ ਕਰਾ ਲੈਣ ਆਪਦਾ, ਪੜ੍ਹ ਲਿਖ ਵੀ ਜਾਣ। ਪੜ੍ਹਿਆ ਲਿਖੇ ਬੰਦੇ ਦਾ ਫਰਕ ਰਹਿੰਦਾ, ਉਹਦਾ ਗੱਲਬਾਤ ਕਰਨ ਦਾ ਤਰੀਕਾ ਵੀ ਹੋਰ ਹੁੰਦਾ, ਬੋਲਣ ਚੱਲਣ ਦਾ ਵੀ ਤਰੀਕਾ ਹੋਰ ਹੁੰਦਾ। ਜਿਹੜਾ ਅਨਪੜ੍ਹ ਹੁੰਦਾ ਉਹ ਜਾਂ ਤਾਂ ਬੋਲਦਾ ਹੀ ਨਹੀਂ, ਜੇ ਬੋਲਦਾ ਤਾਂ ਪੁੱਠਾ ਬੋਲਦਾ।
ਠੀਕ ਹੈ।
ਹਾਂ, ਉਹ ਇਹ ਹੁਣ ਦੇ ਦਿੰਦੇ ਕਣਕ ਦੇ ਦਿਓ, ਬੁੜੀਆਂ ਉੱਥੇ ਲੜਿਆ। ਹੁਣ ਮਾੜੀ ਜੀ ਪੈਨਸਲ ਖਾਤਿਆਂ 'ਚ ਆਉਣ ਲੱਗੀ ਆ, ਪਹਿਲਾਂ ਬੁੜੀਆਂ ਨੂੰ ਧੱਕੇ ਪੈਂਦੇ ਬੈਂਕਾਂ 'ਚ, ਮੈਂ ਦੇਖੇ ਨੇ।
ਠੀਕ ਹੈ।
ਉਹ ਮੋਬਾਈਲ ਸੁਣੀ ਜਾਵੇ, ਜਿਹੜੀ ਬੈਂਕ ਦੀ ਮੁਲਾਜ਼ਮ ਆ, ਉਹ ਬੁੜੀਆਂ ਪੁੱਛੀ ਜਾ ਮੇਰੀ ਪੈਨਸਲ ਆ ਗਈ, ਮੇਰੀ ਪੈਨਸਲ, ਉਹ ਭੱਜ ਭੱਜ ਪਵੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਮੋਬਾਈਲ ਸੁਣਨ ਦੀ ਤਨਖਾਹ ਮਿਲਦੀ ਆ, ਤੂੰ ਕੰਮ ਕਰਕੇ ਦੇ ਇਹਨਾਂ ਦਾ, ਇਹ ਤੈਨੂੰ ਬਾਰ-ਬਾਰ ਕਾਹਤੇ ਪੁੱਛਣਾ ਹੁਣ, ਤੂੰ ਹਟਦੀ ਤਾਂ ਹੈ ਨਹੀਂ, ਦੱਸਦੀ ਕੁਛ ਹੈ ਨਹੀਂ। ਉਹ ਵਿਚਾਰੀਆਂ ਸਿਆਣੀਆਂ ਸਿਆਣੀਆਂ ਬਜ਼ੁਰਗ, ਕਿਸੇ ਦੇ ਗੋਡੇ ਖੜੇ, ਕਿਸੇ ਦੇ ਮੋਢੇ ਖੜੇ।
ਅ, ਕੰਮ ਹੋ ਜਾਂਦੇ ਨੇ ਬਿਨਾਂ ਪੈਸੇ ਤੋਂ ਸਰਕਾਰੀ ਦਫ਼ਤਰਾਂ 'ਚ?
ਆਪਣਾ ਤਾਂ ਇਹੋ ਜਿਹਾ ਕੋਈ ਬਾਈ ਕੰਮ ਹੀ ਨਹੀਂ ਹੁੰਦਾ।
ਅੱਛਾ।
ਆਪਣਾ ਤਾਂ ਟਰੱਕਾਂ ਦਾ ਹੁੰਦਾ, ਡੀਟੀਓ ਦਫ਼ਤਰ ਜਾਂਦੇ ਹਾਂ, ਟੈਕਸ ਭਰ ਕੇ ਆ ਜਾਂਦੇ ਹਾਂ।
ਠੀਕ ਹੈ।
ਹਾਂ, ਆਪਣਾ ਇਹੋ ਜਿਹਾ ਕੋਈ ਨਾ ਰਜਿਸਟਰੀ ਕਰਾਉਣੀ ਆਪਾਂ ਨੇ, ਨਾ ਕੋਈ ਪਲਾਟ ਲੈਣਾ। ਜਿਹਦੇ ਵਿੱਚ ਇੱਕ ਖੰਭਾ ਖੜਾ ਸਾਡੇ ਘਰੇ, ਟਰਾਂਸਫਾਰਮ ਵਿਹੜੇ 'ਚ ਖੜਾ ਹੈ, ਉਹਨੂੰ ਛਿਆਹਠ ਦਾ ਲੱਗਿਆ ਹੋਇਆ ਉਹ।
ਅੱਛਾ।
ਅੱਜ ਤੱਕ ਨਹੀਂ ਕਿਸੇ ਨੇ ਪੱਟਿਆ। ਉੱਥੇ ਸਾਰੇ ਲੀਡਰ ਉਹ ਖੰਭੇ ਦੇ ਹੇਠਾਂ ਦੀ ਹੋ ਕੇ ਲੰਘੇ ਨੇ।
ਅੱਛਾ।
ਬਹਿ ਕੇ ਬਸ ਉੱਥੇ
ਹਾਂ, ਉੱਥੇ ਬਹਿ ਕੇ ਕਹਿ ਕੇ ਵਗ ਜਾਣਾ, ਬਾਅਦ ਚ ਐਸਟੀਮੇਟ ਬਣਾ ਦੇਣਾ ਦੋ ਲੱਖ ਦਾ, ਦੋ ਲੱਖ ਅਸੀਂ ਭਰਦੇ ਨਹੀਂ, ਉਹ ਪੱਟਦੇ ਨਹੀਂ।
ਠੀਕ ਹੈ।
ਹਾਂ, ਤੁਹਾਨੂੰ ਮੈਂ ਦਿਖਾ ਵੀ ਦਊਂਗਾ ਜੇ ਦੇਖਣਾ ਆਇਆ।
ਕੋਈ ਨਹੀਂ, ਠੀਕ ਹੈ।
ਹੋਰ ਕੁਝ ਪੁੱਛਣਾ ਪੁੱਛ ਸਕਦਾ।
ਤੁਸੀਂ ਆਪਾਂ ਫ੍ਰੀ ਵਾਲੀਆਂ ਸਹੂਲਤਾਂ ਦੀ ਗੱਲ ਕਰੀ ਹੈ, ਅ, ਜਿਹੜੀ ਆਟਾ ਦਾਲ ਵਾਲੀ ਸਕੀਮ ਹੈ, ਹੁਣ ਕਹਿੰਦੇ ਆਟਾ ਵੀ ਘਰਾਂ 'ਚ ਦੇਣਾ ਚਾ- ਅ, ਦ- ਸ਼ੁਰੂ ਕਰ ਦੇਣਾ। ਇਹ ਮਤਲਬ ਇੱਕ ਤੋਂ ਬਾਅਦ ਇੱਕ ਐਲਾਨ ਕਰੀ ਜਾਂਦੇ ਨੇ। ਪਿਛਲੀਆਂ ਸਰਕਾਰਾਂ ਨੇ ਕਰਤੇ, ਉਸ ਤੋਂ ਬਾਅਦ ਭਗਵੰਤ ਮਾਨ ਨੇ ਬਿਜਲੀ ਦਾ ਕਰਤਾ, ਹੁਣ ਗਾਂਹ ਨੂੰ ਕੋਈ ਹੋਰ ਆਊਗਾ ਹੋਰ ਕਰਦਾ ਗਾ, ਪੁਰਾਣੇ ਬੰਦ ਨਹੀਂ ਹੋ ਸਕਦੇ ਕਿਉਂਕਿ ਫਿਰ ਲੋਕ ਖਿਲਾਫ ਹੋ ਜਾਂਦੇ ਨੇ। ਇਹ ਫਿਰ ਪ- ਪੰਜਾਬ ਤੇ ਕਰਜ਼ਾ ਚੜ੍ਹ ਰਿਹਾ ਇਸ ਹਿਸਾਬ ਨਾਲ ਤਾਂ ਫਿਰ ਤੁਸੀਂ ਵੀ ਕਹਿ ਰਹੇ ਹੋ ਇਹ ਚੀਜ਼ ਹੋਣੀ ਨਹੀਂ ਚਾਹੀਦੀ ਵੀ ਜਿਹੜੀਆਂ ਸ- ਰੁਜ਼ਗਾਰ ਦੇ ਦਿਓ, ਸਿਹਤ ਸਹੂਲਤਾਂ ਦੇ ਦਿਓ, ਐਜੂਕੇਸ਼ਨ ਆਪਣਾ ਹੈਲਥ ਸਹੂਲਤਾਂ ਦੇ ਦਿਓ, ਚਲੋ ਉਹ ਹੋਣੀਆਂ ਚਾਹੀਦੀਆਂ ਨੇ।
ਦੇਖੋ ਜੀ, ਬੱਚੇ ਤਾਂ ਸੁਧਰ ਜਾਣਗੇ।
ਫਿਰ ਮਤਲਬ ਇਹ ਲੋਕ ਚਾਹੁੰਦੇ ਨੇ ਜਾਂ ਲੀਡਰ ਆਪਣੀ ਮਰਜ਼ੀ ਨਾਲ ਦਿੰਦੇ ਨੇ ਇਹ ਸਹੂਲਤਾਂ?
ਇਹ ਪਤਾ ਕੀ ਹੈ ਜੀ, ਲਾਲਚ ਹੈ। ਜਿਵੇਂ ਅੰਗਰੇਜ਼ ਕਹਿੰਦੇ ਸੀ ਵੀ ਮੱਛੀ ਹਿੰਦੁਸਤਾਨੀਆਂ ਨੂੰ ਫੜਨੀ ਸਿਖਾ ਦਿਓ, ਅ, ਖਾਣੀ ਸਿਖਾ ਦਿਓ, ਵੀ ਫੜਨੀ ਨਾ ਇਹਨਾਂ ਨੂੰ ਦੱਸਿਓ। ਉਹ ਗੱਲ ਲੀਡਰ ਕਰਦੇ ਨੇ ਵੀ ਇਹਨਾਂ ਨੂੰ ਕਹਿ ਦਿਓ ਤੁਹਾਨੂੰ ਆਟਾ ਦੇ ਦਾਂਗੇ, ਦਾਲ ਦੇ ਦਾਂਗੇ, ਫਲਾਣਾ ਦੇ ਦਾਂਗੇ, ਦੇਣਾ ਲੈਣਾ ਕੁਛ ਨਹੀਂ। ਮੈਂ ਕਹਿੰਦਾ ਸਾਡੇ ਪਿੰਡ ਇੱਕ ਕਿਲੋ ਵੀ ਆਟਾ ਨਹੀਂ ਮਿਲਿਆ ਕਿਸੇ ਨੂੰ ਅੱਜ ਤੱਕ, ਢਾਈ ਸਾਲ ਹੋ ਗਏ ਸਰਕਾਰ ਨੂੰ।
ਸਾਰੇ ਪਿੰਡ 'ਚ ਜਾ ਕੇ ਪੁੱਛਿਆ, ਆ ਮੋਦੀ ਵਾਲੀ ਕਣਕ ਮਿਲਦੀ ਆ ਲੋਕਾਂ ਨੂੰ।
ਠੀਕ ਹੈ।
ਹੁਣ ਦੇ ਦੇ ਮੈਨੂੰ ਦੇਤੀਆਂ ਸਹੂਲਤ, ਤੁਸੀਂ ਹੁਣ ਮੈਨੂੰ ਕਹਿ ਜਾਓ ਵੀ ਕੰਮ ਨਾ ਕਰੀ, ਸ਼ਾਮ ਨੂੰ ਤੈਨੂੰ ਰੋਟੀ ਦੇ ਜਾਂਗੇ। ਇੱਕ ਦਿਨ ਦੇ ਦੂ ਅਗਲਾ, ਦੋ ਦਿਨ ਦੇ ਦੂ, ਕਰਕੇ ਤਾਂ ਕੰਮ ਕਰਕੇ ਹੀ ਖਾਣੀ ਪੈਣੀ ਆ।
ਹੂੰ, ਬਿਲਕੁਲ।
ਬਾਕੀ ਹੁਣ ਵੋਟਾਂ ਆ ਗਈਆਂ, ਜਿਹੜੀ ਪਾਰਟੀ ਚੰਗੀ ਲੱਗੂਗੀ ਉਹਨੂੰ ਵੋਟ ਪਾ ਦਾਂਗੇ।
ਫਿਰ ਤੁਹਾਨੂੰ ਮਾਹੌਲ ਜਿਹਾ ਕੀ ਲੱਗ ਰਿਹਾ ਵੀ ਤੇਰਾਂ ਚੋਂ ਵੱਧ ਸੀਟਾਂ ਕਿਹੜੀ ਪਾਰਟੀ ਲੈ ਜੂ?
ਸਾਡਾ ਕਿਸੇ ਨਾਲ ਬੈਰ ਨਹੀਂ, ਬਖੋਦ ਨਹੀਂ।
ਕਿਉਂਕਿ ਇੱਕ ਦੱਸੋ ਅੰਦਾਜ਼ੇ ਨਾਲ।
ਚਾਰ ਚਾਰ ਆਉਣਗੀਆਂ, ਚਾਰ ਚਾਰ।
ਹੈਂ, ਤੁਸੀਂ ਤਾਂ ਗੱਲ ਸਿਰੇ ਹੀ ਲਾਤੀ।
ਦੇਖ ਲਈ ਤੂੰ ਮੇਰੀ ਯਾਰ, ਅਠਾਈ ਵਾਰ ਵੋਟ ਪਾਈ ਹੈ ਮੈਂ, ਤਰਵੰਜਾ ਸਾਲ ਦੀ ਉਮਰ ਹੈ। ਇਹੀ ਕੁਛ ਮੈਂ ਦੇਖਦਾ ਹੁੰਦਾ, ਛਿਆਸੀ ਤੋਂ ਦੇਖਦਾ ਹੁੰਦਾ, ਛਿਆਸੀ ਤੋਂ ਅੱਜ ਤੱਕ ਦੇਖ ਲੈ ਕਿੰਨੇ ਸਾਲ ਹੋ ਗਏ।
ਠੀਕ ਹੈ।
ਪਹਿਲਾਂ ਆਉਣਗੀਆਂ, ਹਾਂ।
ਮਤਲਬ ਸਾਰਿਆਂ ਨੂੰ ਆਉਣਗੀਆਂ ਕਹਿ ਰਹੇ ਹੋ ਤੁਸੀਂ? ਤੇਰਾਂ ਸੀਟਾਂ ਨੇ ਤੇ
ਕਿਸੇ ਨੂੰ ਇੱਕ ਵੱਧ ਆ ਜੂ, ਇੱਕ ਘੱਟ ਆ ਜੂ ਬਸ। ਜੇ ਤੁਸੀਂ ਕਹੋ ਵੀ ਇੱਕੋ ਪਾਰਟੀ ਲੈ ਜੂ, ਦੋ ਆ ਜਾਣਗੀਆਂ bjp ਨੂੰ, ਹਾਂ ਦੋ ਆ ਜਾਣਗੀਆਂ, ਹਾਂ ਆ ਜਾਣਗੀਆਂ।
ਅੱਛਾ, bjp ਨੂੰ ਲੈ ਲੈ ਜੂਗੀ ਸੀਟਾਂ ਪੰਜਾਬ ਚੋਂ? bjp bjp ਨੂੰ, ਠੀਕ ਹੈ। akalidal ਨੂੰ
akalidal ਦਾ ਤਾਂ ਔਖਾ ਹੀ ਆ।
ਔਖਾ ਹੀ ਹੈ।
ਹੂੰ।
ਤੇ ਬਾਕੀ congress ਆਪਣੀ ਰਹਿ ਗਈ, ਆਮ ਆਦਮੀ ਪਾਰਟੀ ਤੇ congress, ਇਹਨਾਂ ਨੂੰ ਅੱਧੀਆਂ ਅੱਧੀਆਂ ਕਿ ਮਾੜਾ ਮੋਟਾ ਉੱਪਰ ਥੱਲੇ ਲੱਗਦਾ?
ਇਹ ਤਾਂ ਦੇਖੋ ਜੀ, ਹੁਣ ਮੈਂ ਕਿਹੜਾ ਕੋਈ ਪੰਡਤ ਆ ਵੀ ਪੂਰਾ ਹੀ, ਜਿਵੇਂ ਲੋਕਾਂ ਦੀ ਆਵਾਜ਼ ਸੁਣਦੇ ਆਪਾਂ, ਜਿਵੇਂ ਆਪਾਂ ਆਵਾਜ਼ ਸੁਣਦੇ ਹਾਂ, ਪਹਿਲਾਂ ਇਹਦਾ ਭਗਵੰਤ ਮਾਨ ਦਾ ਥੋੜ੍ਹਾ ਜਿਹਾ ਜ਼ਿਆਦਾ ਸੀ, ਕੱਦ ਬੜਾ ਸੀ।
ਤੁਹਾਡੀ ਆਪਣੀ ਸਮਝ ਦੇ ਹਿਸਾਬ ਨਾਲ।
ਹੁਣ ਇਹਨੇ ਵੀ ਆਪਦੀਆਂ ਗੱਲਾਂ ਬਾਤੀ ਆਪਦਾ ਛੋਟਾ ਕਰ ਲਿਆ।
ਅੱਛਾ,
ਉਹ ਗੱਲਾਂ ਹਰੇਕ ਕਹਿ ਦਿੰਦਾ ਐਂ ਕਰ ਦੂੰ ਐਂ ਕਰ ਦੂੰ, ਕਰਦਾ ਕੁਛ ਨਹੀਂ। ਆ ਜਿਵੇਂ ਨਸ਼ੇ 'ਤੇ ਹੀ ਲਾ ਲਓ, ਸਾਡੀ ਐਡੀ ਬੜੀ ਉਮਰ ਹੋ ਗਈ, ਅਸੀਂ ਚਿੱਟਾ ਅੱਜ ਤੱਕ ਦੇਖਿਆ ਨਹੀਂ ਵੀ ਕਿਹਾ ਜਾਂਦਾ।
ਹੂੰ।
ਆ ਛੋਟੇ ਛੋਟੇ ਐਡੇ ਐਡੇ ਜਵਾਕ ਭੈਣ ਚੋ ਚਿੱਟਾ ਚੱਕੀ ਫਿਰਦੇ ਨੇ। ਆ ਸਾਡੇ ਨਾਲ ਇਹ ਮੁੰਡਾ ਲੱਗਿਆ ਹੋਇਆ, ਮੈਂ ਲਿਆਂਦਾ ਹੁਣ, ਸਾਰੇ ਸਿਲੰਡਰ ਸਿਲੰਡਰ ਘਰੋਂ ਸਭ ਵੇਚਤੇ। ਅਖੀਰ ਨੂੰ ਮੈਂ ਕਿਹਾ ਤੂੰ ਮੇਰੇ ਨਾਲ ਚੱਲਿਆ ਕਰ ਵੀ ਤੇਰਾ ਮੈਂ ਚਿੱਟਾ ਵੀ ਛਡਾਊਂਗਾ, ਤੈਨੂੰ ਪੈਸੇ ਵੀ ਦਿਆ ਕਰੂੰਗਾ। ਅੱਜ ਅੱਜ ਆਇਆ ਨਹੀਂ ਉਹ, ਅੱਜ ਆਇਆ ਨਹੀਂ ਉਹ, ਅੱਲੜ ਜਿਹਾ ਉਮਰ ਹੈ, ਉੱਨੀ ਕੁ ਸਾਲ ਦਾ ਹੋਊਗਾ। ਘਰੋਂ ਕੋਈ ਸੰਦ ਨਹੀਂ ਛੱਡਿਆ ਜਿਹੜਾ ਨਾ ਵੇਚੇ।
ਇਹ ਤਾਂ ਹੱਲ ਨਹੀਂ ਲੱਭ ਰਿਹਾ ਸਰਕਾਰਾਂ ਨੂੰ ਵੀ, ਮਾਨ ਸਰਕਾਰ ਨੂੰ ਵੀ ਲੱਭ ਰਿਹਾ। ਤੁਸੀਂ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਬਾਤ ਚੁੱਕੀ ਸੀ ਵਿਧਾਨ ਸਭਾ 'ਚ ਹੁਣ ਵੀ ਪੋਸਤ ਦੀ ਖੇਤੀ ਪੰਜਾਬ 'ਚ ਹੋਣੀ ਚਾਹੀਦੀ ਹੈ, ਵੀ ਕਿਸਾਨ ਵੀ ਬਚਣਗੇ ਤੇ ਲੋਕ ਵੀ ਨਸ਼ੇ ਤੋਂ ਬਚਣਗੇ ਜੇ ਉੱਤੇ ਲੱਗਣਗੇ, ਇਹ ਸਹੀ ਹੈ ਗੱਲ?
ਇਹਦੇ 'ਚ ਪਤਾ ਕੀ ਗੱਲ ਹੈ ਜੀ, ਹੁਣ ਲੋਕ ਕਹਿੰਦੇ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਇਹਦੇ 'ਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਤਰਾ।
ਉਹ ਕਹਿੰਦੇ ਵੀ ਇਹਦੇ ਨਾਲ ਤਾਂ ਕੋਈ ਮਰਦਾ ਨਹੀਂ ਹੈਗਾ।
ਨਹੀਂ ਮਰਦਾ ਚਾਹੇ ਨਹੀਂ, ਦੇਖੋ ਜਿਹੜਾ ਬੰਦਾ ਅਮਲੀ ਹੈ, ਕੋਈ ਮਾਲ ਖਾਣ ਵਾਲਾ, ਉਹਨੂੰ ਪੰਜਾਹ ਸਾਲ ਤੋਂ ਬਾਅਦ ਉਹਨੇ ਨਸ਼ੇ ਨੇ ਆਪਦੇ ਰੰਗ 'ਚ ਰੰਗ ਲੈਣਾ।
ਹਾਂ ਅੱਛਾ,
ਨਾ ਉਹ ਕੋਈ ਨਾ ਮਿਲੇ ਕਿਤੋਂ, ਨਾ ਇੰਨਾ ਪੈਸਾ ਹੀ ਹੁੰਦਾ।
ਹਾਂ।
ਹੁਣ ਪੰਜ ਛੇ ਹਜ਼ਾਰ ਨੂੰ ਭੁੱਕੀ ਅੱਜ।
ਨਹੀਂ, ਜੇ ਮਤਲਬ ਖੇਤੀ ਹੁੰਦੀ ਫਿਰ ਤਾਂ ਫਿਰ ਇੱਥੇ ਲਾਇਸੈਂਸ ਬਣਨਗੇ ਲੋਕਾਂ ਦੇ।
ਨਹੀਂ, ਲਾਇਸੈਂਸ ਪਹਿਲਾਂ ਅਸੀਂ ਐਮਪੀ 'ਚ ਬਣਾ ਕੇ ਦੇਖੇ ਨੇ, ਹਾਂ ਕੋਈ ਹਾਲ ਹੀਲਾ ਨਹੀਂ ਹੈਗਾ।
ਅੱਛਾ,
ਇਹ ਤਾਂ ਵੈਸੇ ਨਸ਼ੇ ਬੰਦ ਹੀ ਹੋਣੇ ਚਾਹੀਦੇ ਨੇ, ਸਾਰੇ ਹੀ ਬੰਦ ਹੋ ਜਾਣੇ ਚਾਹੀਦੇ ਨੇ।
ਸਾਰੇ ਬੰਦ ਹੋਣੇ।
ਹੁਣ ਜਦ ਆਪਣੇ ਚੀਨ ਜੰਗ ਹਾਰਿਆ, ਉਹ ਫੀਮ ਪਿੱਛੇ ਹੀ ਹਾਰਿਆ ਸੀ।
ਹਾਂ,
ਜੇ ਉਹ ਫੀਮ ਖਾਂਦੇ ਤੀ ਤਾਂ ਹਾਰੇ ਨੇ ਉਹ, ਨਹੀਂ ਹਾਰਦੇ ਕਿੱਥੇ ਦੀ। ਹੁਣ ਆਪਾਂ ਲੱਗ ਜਾਈਏ ਖਾਣ, ਆਪਾਂ ਉਧਰੋਂ ਨਸ਼ਾ ਨਹੀਂ ਹੋਊਗਾ, ਉਧਰੋਂ ਰਫਲ ਕਹੂਗਾ ਚਲਾ, ਕਿੱਥੋਂ ਚਲਾ ਦੇਂਗਾ ਰਫਲ ਕਿ ਨਹੀਂ? ਹਾਂ ਕਿੱਥੋਂ ਚੱਲੂਗੀ ਰਫਲ, ਉਹ ਤਾਂ ਆਪ ਆਪ ਕਾਸੇ ਜੋਗਾ ਨੇ।
ਧੰਨਵਾਦ ਜੀ।
ਧੰਨਵਾਦ ਜੀ।
ਅ, ਕੀ ਨਾਮ ਹੈ ਭਾਜੀ?
ਕਰਮਜੀਤ ਹੈ ਜੀ ਨਾਮ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਚਾਰਾਂ ਚੋਂ ਇੱਕ ਦੱਸਿਓ।
akalidal ਪਸੰਦ ਨੇ।
akalidal, ਉਹ ਕਿਵੇਂ?
ਹਾਂ ਜੀ। ਜਿੰਨਾ ਵੀ ਸਾਡੇ ਜ਼ਿਮੀਂਦਾਰਾਂ ਨੂੰ ਸਹੂਲਤਾਂ ਦਿੱਤੀਆਂ ਨੇ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ ਨੇ, ਹੋਰ ਪਾਰਟੀਆਂ ਨੇ ਦਿੱਤੀਆਂ ਨੇ ਪਰ ਉੱਡੀਆਂ ਸਹੂਲਤਾਂ ਨਹੀਂ ਮਿਲੀਆਂ ਇਹਨਾਂ ਨੂੰ।
ਹੂੰ ਠੀਕ ਹੈ। ਤੇ ਹੁਣ ਸੁਖਬੀਰ ਬਾਦਲ ਦੇ ਹੱਥਾਂ 'ਚ ਪ੍ਰਧਾਨਗੀ ਹੈ, ਹੁਣ ਠੀਕ ਠਾਕ ਹੈ ਸਾਰਾ ਕੁਝ?
ਨਹੀਂ ਜੀ, ਬਾਦਲ ਸਾਹਿਬ ਵਾਲੀ ਗੱਲ ਨਹੀਂ ਬਣਨੀ ਇਹ ਤੋਂ, ਚਾਹੇ ਕੋਈ ਹੋਵੇ, ਪਰ
ਹਾਂ, ਪਰ ਤੁਸੀਂ ਜੁੜੇ ਹੋਏ ਅੱਜ ਵੀ ਨਾਲ,
ਜੁੜੇ akalidal ਨਾਲੇ।
ਕੋਈ ਦੱਸੋ ਮਾੜੀ ਮੋਟੀ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਫਿਰ ਵੀ?
ਨਹੀਂ ਜੀ, akalidal ਦਾ ਵੀ ਇੱਕ ਦੋ ਕੁ ਤੋਂ ਵੱਧ ਹੈ ਨਹੀਂ ਕੋਈ ਚਾਂਸ ਉਹਨਾਂ ਦੇ। ਹਾਂ ਜੀ,
ਇਹ ਮਤਲਬ ਪਹਿਲਾਂ ਤੁਸੀਂ ਦੀ ਗੱਲ ਕਰੀਏ ਪ੍ਰਕਾਸ਼ ਬਾਦਲ ਦੀ, ਫਿਰ ਇਹ ਹਾਲਾਤ, ਇਹਨਾਂ ਹਾਲਾਤਾਂ ਤੇ akalidal ਕਿਵੇਂ ਆ ਗਿਆ, ਕਾਰਨ ਕੀ ਲੱਗਦੇ ਨੇ ਤੁਹਾਨੂੰ?
ਕੱਲ ਇਹ ਹਾਲਾਤਾਂ ਤਾਂ ਤਾਂ ਆ ਗਏ ਜੀ, ਇੱਕ ਤਾਂ ਹੰਕਾਰ ਲਾ ਲਓ ਤੇ ਦੂਜਾ ਲੋਕਾਂ 'ਚ ਬਦਲਾਅ ਦੀ ਬਹੁਤ ਚਾਹ ਤੀ, ਬਦਲਾਅ ਕਰਕੇ ਹਾਲਾਤਾਂ 'ਚ ਆ ਗਿਆ, ਨਹੀਂ ਆਉਂਦੇ ਨਹੀਂ ਤੀ।
ਹਾਂ ਠੀਕ ਹੈ। ਹਾਂ, ਜੇ ਮਤਲਬ ਅੱਗੇ ਕੋਈ ਚਾਂਸ ਲੱਗਦੇ ਨੇ ਹੁਣ ਭਵਿੱਖ ਇਹਨਾਂ ਦਾ ਆਉਣ ਵਾਲੇ ਸਮੇਂ 'ਚ?
ਹਾਂ ਜੀ, ਮੁਸ਼ਕਲ ਹੈ ਜੀ ਕੰਮ ਹੁਣ ਅੱਗੇ ਦਾ, ਕੰਮ ਡੋਬਾ ਡੋਲਾ।
ਹੂੰ ਇਹ ਇੱਕ ਪ੍ਰਧਾਨਗੀ ਛੱਡਣ ਵੀ ਸੀ ਬੀਬੀ ਜਗੀਰ ਕੌਰ, ਸੁਖਦੇਵ ਢੀਂਡਸਾ ਵੀ ਇੱਧਰ ਚਲੇ ਗਏ ਸੀ, ਫਿਰ ਵਿੱਚ ਆ ਗਏ ਉਹ ਵਾਪਸ, ਤੇ ਅੱਗੇ ਮਤਲਬ ਸੁਖਬੀਰ ਬਾਦਲ ਕਹਿੰਦੇ ਪ੍ਰਧਾਨਗੀ ਨਹੀਂ ਛੱਡ ਰਹੇ। ਜੇ ਤੁਹਾਨੂੰ ਲੱਗਦਾ ਵੀ ਪ੍ਰਧਾਨ ਬਦਲ ਜਾਵੇ ਉੱਪਰ, ਫਿਰ ਫਿਰ ਕੁਝ ਬਦਲਾਅ ਆਊਗਾ akalidal 'ਚ?
ਨਹੀਂ ਜੀ, ਡਾਵਾਂ ਡੋਲਿਆ ਕੰਮ ਕੁਛ ਕਰੀ ਜਾਣ ਹੁਣ ਬੜੇ ਬਾਦਲ ਦਾ ਸਾਹਿਬ ਵਾਲਾ ਤਪਰੇ 'ਚ।
ਵੀ ਮਤਲਬ ਲੋਕ ਸਮਝਦਾਰ ਹੋ ਗਏ ਹਨਾ,
ਹਾਂ ਜੀ, ਲੋਕ ਸਮਝਦਾਰ ਨੇ, ਬੜੇ ਬਾਦਲ ਸਾਹਿਬ ਸਿਆਣੇ ਤੀ, ਸਮਝਦਾਰ ਤੀ ਸਾਰਿਆਂ ਤੋਂ, ਠੀਕ ਤੀ ਕੰਮ। ਹੁਣ ਤਾਂ ਜੀ ਸਾਰੇ ਕਹਿੰਦੇ ਨੇ ਵੀ ਮੈਂ ਪ੍ਰਧਾਨ ਹੋਵਾਂ, ਮੈਂ ਹੋਵਾਂ ਜੀ।
ਹੂੰ ਉਹਨਾਂ ਨੂੰ ਤਾਂ ਲੋਕ ਵੀ ਯਾਦ ਕਰਦੇ ਨੇ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ, ਧੰਨਵਾਦ। ਅੰਕਲ ਜੀ, ਕੀ ਨਾਮ ਹੈ ਜੀ?
ਮੇਵਾ ਸਿੰਘ ਜੀ।
ਕਿਹੜੀ ਪਾਰਟੀ ਪਸੰਦ ਹੈ?
ਆ ਦਿਖਾ ਦੇ ਹੱਥ
ਹਾਂਜੀ, ਪਹਿਲਾਂ ਤਾਂ ਮੈਂ ਹੁਣ ਤੱਕ ਤਾਂ ਪਾਈਆਂ ਨੇ akalidal ਨੂੰ ਵੋਟਾਂ, ਜਾਣੀ ਆ ਜਦ ਹੁਣ ਆਹ ਬਣੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਦ ਆਪਾਂ ਨੇ ਜੱਗਰ ਹੋ ਕੇ ਇਹਨਾਂ ਨੂੰ ਕਿਹਾ ਸੀ ਵੀ ਹਾਂ ਇਹਨਾਂ ਨੂੰ ਹੀ ਪਾਉਣੀ ਹੈ, ਠੀਕ ਹੈ।
ਕਿਹੜੀ ਪਾਰਟੀ? ਅੱਛਾ, ਹਾਂ, ਅੱਛਾ,
ਨਹੀਂ
ਜਦ ਤਾਂ ਸਾਰੀ ਦੁਨੀਆ
ਫਿਰ ਮਤਲਬ ਐਤਕੀ ਐਤਕੀ ਦੱਸੋ ਹੁਣ ਬ- ਲੋਕ ਸਭਾ ਚੋਣਾਂ ਦੇ ਵਿੱਚ।
ਬਈ ਐਤਕੀ ਦਾ ਹੁਣ ਕੁਛ ਨਹੀਂ ਕਹਿ ਸਕਦੇ ਜੀ ਨਾ ਵੀ ਕਿਹੜੀ ਸਰਕਾਰ ਆਊ ਕਿਹੜੀ ਨਹੀਂ।
ਅੱਛਾ, ਨਹੀਂ ਕੋਈ ਇੱਕ ਤਾਂ ਨਹੀਂ, ਉਹ ਨਹੀਂ ਵ- ਗੱਲ ਹੈਗੀ ਆਉਣ ਦੀ, ਕੋਈ ਇੱਕ ਤਾਂ ਪਸੰਦ ਹੋਊਗੀ ਭਾਈ ਹੁਣ ਤੱਕ ਮੈਂ ਸਾਰੀਆਂ ਦੇਖਿਆ ਨੇ, ਮੈਨੂੰ ਇੱਕ ਆਹ ਪਸੰਦ ਲੱਗੀ ਆ, ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ।
ਹਾਂ, ਦੱਸਿਆ ਤੁਹਾਨੂੰ ਵੀ ਹੁਣ ਤੱਕ ਆਪਾਂ ਪਹਿਲਾਂ ਇਦੋਂ ਪਹਿਲਾਂ akalidal ਨੂੰ ਹੀ ਪਾਉਂਦੇ ਰਹੇ ਹਾਂ,
ਤੁਸੀਂ ਚਲੋ ਬ- ਅ, ਬਦਲਾਅ ਵੀ ਦੇਖਿਆ ਤੇ ਹੁਣ ਵੀ ਦੇਖ ਰਹੇ ਹੋ, ਫਿਰ ਇਹਦਾ ਮਤਲਬ ਆਮ ਆਦ- ਆਮ ਆਦਮੀ ਪਾਰਟੀ ਪਸੰਦ ਹੈ?
ਉਦੋਂ ਬਾਅਦ ਬਦਲਾਅ। ਪਾਰਟੀ ਦਾ ਕੋਈ ਵੀ ਪਸੰਦ ਨਹੀਂ ਆਪਾਂ ਨੂੰ, ਜਾਂ
ਅੱਛਾ,
ਆ ਹੱਥ ਦਿਖਾ ਦੇ,
ਕੋਈ ਕੰਮ ਤਾਂ ਕੋਈ ਚੱਜਦਾ ਕਰਨਾ ਹੈ ਨਹੀਂ।
ਤੁਹਾਡੇ ਹੱਥ ਦੀ ਕੀ ਸਮ ਇਹਦੀ ਇਹਦੀ ਸਮੱਸਿਆ ਕੀ ਹੈ?
ਆ ਹੱਥ ਦਿਖਾ ਦੇ, ਹੱਥ ਵਟਾ ਰੱਖਿਆ ਤਾਂ
ਇਹਦੀ ਸਮੱਸਿਆ ਪਚਾਨਵੇਂ ਦਾ ਵੱਢਿਆ ਹੋਇਆ, ਉੱਨੀ ਸੌ ਪਚਾਨਵੇਂ ਦਾ,
ਅੱਛਾ, ਮੇਰਾ ਜਨਮ ਹੋਇਆ ਸੀ ਉਦੋਂ। ਅੱਛਾ,
ਪੈਨਸ਼ਨ ਅੱਜ ਤੱਕ ਨਹੀਂ ਲੱਗੀ
ਮਤਲਬ ਪੈਨਸ਼ਨ ਨਹੀਂ ਲੱਗੀ ਅਜੇ ਤੱਕ?
ਨਾ।
ਕੱਲੇ ਹੱਥ ਨਾਲ ਹੀ ਕੰਮ ਕਰਦਾ।
ਬੜੀ ਇਹ ਵੀ ਵੱਡੀ ਸਮੱਸਿਆ। ਫਿਰ ਤੁਸੀਂ ਲੀਡਰਾਂ ਜੋ ਵੋਟਾਂ ਲੈਣ ਆ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਨਹੀਂ?
ਵੋਟਾਂ ਲੈਣ ਆਉਂਦੇ ਨੇ ਬਸ ਵੋਟਾਂ ਲੈ ਕੇ ਮੁੜ ਜਾਂਦੇ। ਹੋਰ ਤਾਂ ਹੋਰ ਪਿੰਡਾਂ 'ਚ ਇਹੋ ਜਿਹੀਆਂ ਸਮੱਸਿਆ ਨੇ ਭੈਣ ਚੋਦੀਆਂ। ਵੋਟ ਮੇਰੀ ਪਿੰਡ ਹੈ, ਮੈਂ ਰਹਿੰਦਾ ਹੋਰ ਹੋਰ ਪਿੰਡਾਂ ਜਾਣੀ ਮਲੋਹ ਮਲੋਹ ਰਹਿਣਾ, ਪਿੰਡ ਮੇਰਾ ਭੜੀ ਹੈ।
ਹਾਂ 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 ਹਾਂ
ਹੋਰ ਤਾਂ ਹੋਰ ਮੇਰਾ ਰਾਸ਼ਨ ਕਾਰਡ 'ਚੋਂ ਵੀ ਨਾਮ ਕਟਾਤਾ ਪਿੰਡ ਦਿਆਂ ਨੇ।
ਜਿਹੜੇ ਮਤਲਬ ਚੰਗੇ ਘਰਾਂ ਦੇ ਨੇ, ਕਾਰਾਂ ਰੱਖੀਆਂ ਨੇ, ਉਹ ਕਾਰਾਂ 'ਚ ਲੈਣ ਆਉਂਦੇ ਨੇ ਅੱਜ ਕੱਲ੍ਹ ਆਪਣਾ ਆਟਾ ਦਾਲ, ਤੇ ਤੁਹਾਡਾ ਮਤਲਬ ਲੋੜਵੰਦ ਉਹ ਤਾਂ ਵੀ ਕਟਾਤਾ।
ਹਾਂ ਹਾਂ, ਰਾਸ਼ਨ ਕਾਰਡ 'ਚੋਂ ਵੀ ਨਾਮ ਕਟਾਤਾ। ਹੁਣ ਜੇ ਮੈਂ ਪੈਨਸ਼ਨ ਪੁਨਸ਼ਨ ਲਵਾਉਣ ਜਾਣਾ
ਇਹ ਮਤਲਬ ਨਿੱਜੀ ਰੰਜਿਸ਼ ਕੀ ਕਾਰਨ ਹੈ ਫਿਰ?
ਇਹ ਪਿੰਡਾਂ 'ਚ, ਜੇ ਤਾਂ ਪਿੰਡਾਂ 'ਚ ਜਾ ਕੇ ਕੋਈ ਪਤਾ ਕਰੇ ਸਰਕਾਰ, ਪਿੰਡਾਂ 'ਚ ਬੰਦੇ ਛੱਡੇ ਆਪਦੇ ਵੀ ਕਿਹੜੇ ਨੂੰ ਲੋੜਵੰਦ ਹੈ ਕਿਹੜਾ ਨਹੀਂ ਲੋੜਵੰਦ, ਤਾਂ ਤਾਂ ਇਹਦਾ ਹੱਲ ਹੋ ਸਕਦਾ।
ਹਾਂ ਹਾਂ ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਕੰਮ ਕਰਦਾ।
ਕੀ ਨਾਮ ਹੈ ਜੀ?
ਚਰਨਜੀਤ ਜੀ।
ਅਹ ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਪਾਰਟੀ ਆਪਾਂ ਨੂੰ ਦੋ ਹੀ, congress ਵੀ
ਹੂੰ
ਬਸ ਇੱਕ ਹੀ ਆ ਜੀ।
ਅੱਛਾ, ਨਹੀਂ ਜਿਵੇਂ ਪੰਜਾਬ 'ਚ ਚਾਰ ਪਾਰਟੀਆਂ ਮੁੱਖ ਨੇ, BJP, akalidal, Congress ਤੇ ਆਮ ਆਦਮੀ ਪਾਰਟੀ, ਕੋਈ ਇੱਕ ਦੱਸੋ ਕਿਹੜੀ ਵਧੀਆ ਲੱਗਿਆ ਹੁਣ ਤੱਕ?
ਉਧਰ ਹੀ
ਆਪਾਂ ਨੂੰ ਇੰਨਾ ਇੱਧਰ ਕਰ ਲਓ।
ਚਲੋ ਠੀਕ ਹੈ, ਤੁਸੀਂ ਇੱਥੇ ਕੰਮਕਾਰ ਕਰ ਰਹੇ ਹੋ, ਤੁਹਾਡੀ ਸਮੱਸਿਆ ਕੀ ਹੈ? ਕੰਮਕਾਰ ਕਰਕੇ ਗੁਜ਼ਾਰਾ ਹੋ ਜਾਂਦਾ?
ਨਹੀਂ,
ਨਹੀਂ ਹੁੰਦਾ ਜੀ, ਕੰਮ ਕਰਕੇ ਗੁਜ਼ਾਰਾ ਨਹੀਂ ਹੁੰਦਾ ਸਾਡਾ ਜੀ।
ਸਰਕਾਰ ਤੋਂ ਕੋਈ ਸਹੂਲਤ ਮਿਲਦੀ ਪਈ ਹੈ, ਜਿਵੇਂ ਬਿਜਲੀ ਬੁਜਲੀ ਮਾਫ ਕਰਤੀ ਹੋਰ?
ਜੀ ਮਿਲਦੀ ਨਹੀਂ ਜੀ।
ਅੱਛਾ,
ਸਾਡਾ ਘਰ ਨਹੀਂ ਹੈਗਾ ਜੀ, ਗੌਰਮੈਂਟ ਨੇ ਬਣਾਇਆ ਜੀ।
ਹਾਂ ਮਤਲਬ ਕੱਚੇ ਘਰ 'ਚ ਰਹਿ ਰਹੇ ਹੋ?
ਨਾ ਜੀ, ਪਹਿਲਾਂ ਕੱਚੇ, ਹਾਂ ਕੱਚੇ ਕੁਝ ਵੀ ਨਹੀਂ ਹੈਗਾ ਜੀ, ਕੱਚੇ ਵੀ ਨਹੀਂ ਨਾ ਜੀ ਪੱਕੇ ਜੀ।
ਅੱਛਾ, ਹਜੇ ਤੱਕ ਘਰ ਵੀ ਨਹੀਂ ਬਣਿਆ ਪੱਕਾ?
ਨਾ ਜੀ।
ਠੀਕ ਹੈ, ਵਿਆਹੇ ਹੋਏ ਹੋ?
ਨਾ ਜੀ, ਵਿਆਹ ਨਹੀਂ ਹੋਏ।
ਠੀਕ ਹੈ, ਮਤਲਬ ਇੱਥੇ ਕੰਮ ਕਰਕੇ ਫਿਰ ਕਿੰਨੀ ਦਿਹਾੜੀ ਬਣ ਜਾਂਦੀ ਹੈ ਉਰੇ?
ਇੱਥੇ ਹੀ ਨਾ ਕਿ ਲੱਗ ਰਹੇ ਦਿਹਾੜੀ ਨੂੰ ਪੁੱਛੋ ਜੀ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਅੰਕਲ ਜੀ?
ਲਾਲ ਸਿੰਘ ਜੀ।
ਅੰਕਲ ਜੀ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਵੋਟਾਂ ਫੇਰ ਆ ਗਈਆਂ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਸੰਦ ਹੈ?
ਅਸੀਂ ਤਾਂ ਜੀ ਵੋਟ ਸਾਨੂੰ ਪਾਈ ਜਾਂਦੇ ਹਾਂ, ਬਣਾਉਂਦੇ ਸਾਡਾ ਕੋਈ ਨਹੀਂ ਜੀ ਕੁਛ।
ਅੱਛਾ,
ਨਾ ਕੀ ਕਹਿੰਦੇ ਥਲੀ ਮਿਲਦੀ ਆ, ਪੈਨਸ਼ਨ ਮਿਲਦੀ ਆ, ਨਾ ਸਾਡੇ ਕੋਲ ਜਗ੍ਹਾ ਜ਼ਮੀਨ ਆ, ਦਿਹਾੜੀ ਕਰਕੇ ਪੂਰਾ ਵੀ ਨਹੀਂ ਹੁੰਦਾ ਸਾਡਾ ਜੀ।
ਅੱਛਾ, ਤੁਹਾਡੀ ਪੈਨਸ਼ਨ ਮਾਨ ਸਰਕਾਰ ਕਹਿੰਦੀ ਸੀ ਵੀ ਪੰਦਰਾਂ ਸੌ ਤੋਂ ਪੱਚੀ ਸੌ ਕਰਾਂਗੇ, ਤੁਹਾਡੀ ਉਹ ਵੀ ਨਹੀਂ ਲੱਗੀ ਹੋਈ?
ਨਾ ਨਾ ਜੀ, ਕੁਝ ਨਹੀਂ ਲੱਗਾ ਹੋਇਆ ਜੀ।
ਜਿਹੜੇ ਲੋੜਵੰਦ
ਨੇ ਘੱਟੋ ਘੱਟ ਮੇਰੀ ਪੰਜਾਹ ਸੱਠ ਸਾਲ ਦੀ ਉਮਰ ਆ, ਵੱਧੇ ਹੀ ਹੋਊਗੀ।
ਹਾਂ, ਹਾਂ,
ਮੇਰਾ ਉਹੀ ਨਹੀਂ ਬਣਿਆ ਆਧਾਰ ਕਾਰਡ ਹੀ।
ਆਧਾਰ ਕਾਰਡ ਹੀ ਨਹੀਂ ਬਣਿਆ?
ਨਾ ਜੀ,
ਆਧਾਰ ਕਾਰਡ ਮੇਰਾ ਤਾਂ ਬਣਿਆ ਪਿਆ ਜੀ।
ਲੀਡਰ ਤਾਂ ਆਉਂਦੇ ਨੇ ਫਿਰ ਪਿੰਡਾਂ 'ਚ, ਫਿਰ ਉਹਨਾਂ ਨੂੰ ਕਹਿੰਦੇ ਨਹੀਂ ਆਪਣੀ ਸਮੱਸਿਆ?
ਬਸ ਕਹਿੰਦੇ ਤਾਂ ਹੈਗੇ ਆ, ਕਹਿੰਦੇ ਬਣਾਵਾਂਗੇ ਬਣਾਵਾਂਗੇ ਸਭ ਕੁਝ ਕਰਾਂਗੇ, ਆਹੀ ਆ ਪਊਆ ਵੀ ਦੇ ਕੇ ਸਾਨੂੰ ਮਗਰ ਲਾ ਦਿੰਦੇ ਨੇ।
ਅਸੀਂ ਆਪੇ ਬਣਾ ਲਏ ਜੀ।
ਹਾਂ।
ਠੀਕ ਹੈ, ਅੱਛਾ, ਨਹੀਂ ਫਿਰ ਕੋਈ ਇੱਕ ਤਾਂ ਪਸੰਦ ਹੋਊਗੀ ਵੀ ਚਲੋ ਤੁਸੀਂ ਪਹਿਲਾਂ ਵੀ ਦੇਖਦੇ ਆ ਰਹੇ ਹੋ ਕਾਂਗਰਸ ਅਕਾਲੀਆਂ ਨੂੰ, ਤੇ ਹੁਣ ਆਮ ਆਦਮੀ ਠੀਕ ਸੀਗੀ ਕਿ ਇਹ ਵੀ ਨਹੀਂ ਠੀਕ?
ਹਾਂਜੀ। ਵੀਰੇ ਜਿੱਦੇ ਜਿੱਥੇ ਸਾਨੂੰ ਲਾ ਆਉਂਦਾ, ਹੁਣ ਆਹ ਮਾਲਕ ਖੜਾ, ਇਹਦੇ ਮਗਰ ਲੱਗ ਲਏ, ਇਹ ਜਿੱਥੇ ਕਹੂ ਅਸੀਂ ਪਾ ਦਾਂਗੇ, ਸਾਨੂੰ ਮਿਲਦਾ ਕੁਝ ਨਹੀਂ ਆ।
ਅੱਛਾ, ਸਮੱਸਿਆਵਾਂ ਹੈਗੀਆਂ ਨੇ।
ਹਾਂ ਜੀ। ਹਾਂ ਜੀ।
ਠੀਕ ਹੈ, ਕੰਮ ਕਾਰ ਮਿਲੀ ਜਾਂਦਾ ਵਧੀਆ ਕਿ ਉਂਝ ਮਾੜਾ ਮੋਟਾ ਡੰਗ ਟਪਾਊ ਹੈ?
ਕਦੇ ਮਿਲ ਗਿਆ ਕਦੇ ਨਾ ਵੀ।
ਠੇਕੇ ਤੇ ਲਈ ਹੋਈ ਆ ਅਸੀਂ ਪੰਜ ਸੱਤ ਜਾਣੇ ਨੇ।
ਕਰ ਲਈ।
ਠੀਕ ਹੈ। ਅੰਕਲ ਜੀ, ਕੀ ਨਾਮ ਹੈ ਜੀ?
ਉਹ ਤਾਂ ਇਹ ਕੰਮ
ਅਲੱਗ ਅਲੱਗ ਨੇ ਜੀ।
ਅੰਕਲ ਜੀ, ਚਾਰ ਪਾਰਟੀਆਂ ਮੁੱਖ ਨੇ, ਕੋਈ ਇੱਕ ਦੱਸੋ ਕਿਹੜੀ ਪਸੰਦ ਲੱਗੀ ਹੈ ਸਭ ਤੋਂ ਜ਼ਿਆਦਾ?
ਸਾਨੂੰ ਤਾਂ ਕੋਈ ਵੀ ਪਸੰਦ ਨਹੀਂ ਹੈਗੀ, ਜਾਂ ਕੋਈ ਸਹੂਲਤ ਨਹੀਂ ਮਿਲਦੀ ਹੈਗੀ।
ਅੱਛਾ,
ਚਾਰਾਂ ਚੋਂ ਕੋਈ ਵੀ ਪਸੰਦ ਨਹੀਂ ਹੈਗੀ।
ਸਮੱਸਿਆ ਕੀ ਹੈ ਤੁਹਾਡੀ?
ਸਮੱਸਿਆ ਕੀ ਹੈ, ਹੁਣ ਬਸ ਦਿਹਾੜੀ ਦੇ ਉੱਤੇ ਕਰਦੇ ਆ, ਜਵਾਕ ਵੀ ਨਹੀਂ ਪੜਦੇ ਦਿਹਾੜੀ ਉੱਤੇ ਨਾਲ, ਦੋ ਤਿੰਨ ਸੌ ਰੁਪਇਆ ਦਿਹਾੜੀ ਬਣਦੀ ਹੈ, ਉਰੇ ਆਉਂਦਾ ਕੀ ਦੋ ਤਿੰਨ ਸੌ ਦਾ।
ਬੱਚਿਆਂ ਨੂੰ ਪੜਾਉਣਾ ਵੀ ਮੁਸ਼ਕਲ ਹੋਊਗਾ ਫਿਰ?
ਪੜਾਉਣਾ ਮੁਸ਼ਕਲ ਹੈ ਜੀ, ਹੋਰ ਕੀ ਹੈ, ਬੱਚੇ ਪੜ੍ਹਦੇ ਫਿਰਦੇ ਨੇ ਸਕੂਲਾਂ ਧੱਕਿਆਂ ਤੇ।
ਕਾਲਜਾਂ ਦੀ ਫੀਸਾਂ ਵੀ ਬਹੁਤ ਜ਼ਿਆਦਾ ਨੇ ਅੱਗੇ ਹਨਾ।
ਹੋਰ ਪਾਲਣਾ ਕਾਲਜਾਂ ਤੱਕ ਕਿੱਥੇ ਜਾਂਦੇ ਨੇ।
ਜਿਹੜੀ ਨਵੀਂ ਸਰਕਾਰ ਬਣੀ ਸੀ ਮਾਨ ਸਰਕਾਰ, ਦੋ ਕੁ ਸਾਲਾਂ ਤੋਂ ਇਹਨੂੰ ਵੀ ਦੇਖ ਰਹੇ ਹੋ, ਫਿਰ ਇਹਨੇ ਵੀ ਕੁਝ ਨਹੀਂ ਕਰਿਆ?
ਇਹਨੇ ਵੀ ਕੀ ਕਰਿਆ ਜੀ, ਪਿੰਡਾਂ 'ਚ ਤਾਂ ਕੋਈ ਕੁਝ ਨਹੀਂ ਕਰਦਾ ਹੈਗਾ, ਸਭ ਬੜੇ ਜਿਹੜੇ ਲੀਡਰ ਨੇ ਉਹਨਾਂ ਦੇ ਕੰਮ ਹੁੰਦੇ ਨੇ, ਗਰੀਬਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ।
ਹੁਣ ਵੀ ਇਹਨਾਂ ਨੇ ਵੋਟਾਂ ਲੈਣ ਆ ਜਾਂਦਾ ਮੁੜ ਕੇ।
ਤਾਂ ਬਹੁਤ ਕੁਝ ਕਹਿੰਦੇ ਨੇ।
ਵੋਟਾਂ ਤੋਂ ਬਾਅਦ ਲੀਡਰ ਜਿਹੜੇ ਵੱਡੇ ਨੇ ਆਉਂਦੇ ਨੇ ਪਿੰਡਾਂ 'ਚ ਕਿ ਨਹੀਂ ਆਉਂਦੇ?
ਕੋਈ ਮੁੜ ਕੇ ਆਉਂਦਾ ਹੀ ਨਹੀਂਗਾ, ਨਾ ਵੋਟਾਂ ਮੰਗਣ ਆਉਂਦੇ ਨੇ, ਮੁੜ ਕੇ ਇੱਕ ਵਾਰ ਆਉਣਗੇ, ਦੁਬਾਰੇ ਆਉਂਦੇ ਨਹੀਂ ਹੈਗਾ, ਜਿੱਤੇ ਚਾਹੇ ਹਾਰੇ ਕੋਈ ਨਹੀਂ ਆਉਂਦਾ ਮੁੜ ਕੇ।
ਵੋਟ ਲੈਣ ਦੇ ਮਾਰੇ ਤਾਂ ਹੁਣ ਬਥੇਰੇ ਬੱਚੇ ਫਿਰਨਗੇ, ਭੱਜੇ ਫਿਰਦੇ ਨੇ।
ਇਹ ਜਿਹੜੀ ਇਹਨਾਂ ਨੇ ਬਿਜਲੀ ਦਿੱਤੀ ਸੀ ਮਾਨ ਸਰਕਾਰ ਨੇ ਦੋ ਮਹੀਨੇ ਦੀ ਛੇ ਸੌ ਯੂਨਿਟ, ਉਹਦਾ ਕੋਈ ਫਾਇਦਾ ਫੂਦਾ ਹੋਇਆ ਮਾੜਾ ਮੋਟਾ ਘਰੇ?
ਉਹਦਾ ਵੀ ਕੀ ਫਾਇਦਾ ਕਿਸੇ ਨੂੰ, ਆਮ ਕੋਈ ਫਾਇਦਾ ਨਹੀਂ ਹੈਗਾ ਖਾਸ। ਜਿਹਦਾ ਮੀਟਰ ਉਹ ਲੱਗੇ ਮੇਰੇ ਪਰਿਵਾਰ 'ਚ ਉਹਨੂੰ ਤਾਂ ਫਾਇਦਾ ਹੈ, ਜਿਹਦੇ ਇੱਕ ਮੀਟਰ ਉਹਨੂੰ ਤਾਂ ਬਿੱਲ ਆਉਣਾ ਹੀ ਆਉਣਾ ਹੈ, ਉਹਦਾ ਉੱਪਰ ਟੱਪ ਜਾਂਦਾ ਕੰਮ।
ਹਾਂ, ਉੱਪਰ ਟੱਪ ਜਾਂਦਾ। ਵੱਡੀ ਫੈਮਿਲੀ ਹੋਣੀ ਆ ਤੁਹਾਡੀ ਵੀ।
ਵੱਡੀ ਫੈਮਿਲੀ ਹੈ ਜੀ,
ਹਾਂ, ਠੀਕ ਹੈ।
ਉਹ ਤਾਂ ਖਤਮ ਹੋ ਜਾਂਦਾ ਜੀ।
ਹੋਰ ਕਰੀਏ ਹੁਣ ਕੋਈ ਸਰਕਾਰ ਸਾਨੂੰ ਕੋਈ ਪਸੰਦ ਨਹੀਂ।
ਚਲੋ ਫਿਰ ਕਿਤੇ ਤਾਂ ਵੋਟ ਪਾਉਣੀ ਓ ਹੁੰਦੀ ਆ ਕੋਈ ਇੱਕ
ਚਲੋ ਵੋਟ ਤਾਂ ਦੇਖਾਂਗੇ, ਪਾਵਾਂਗੇ ਕਿਤੇ ਪਾਉਣੀ ਹੋਆ, ਵੋਟ ਤਾਂ ਨਹੀਂ ਰੱਖਣੀ, ਵੋਟ ਤਾਂ ਪਾਵਾਂਗੇ ਸੋਚ ਕੇ।
ਸੋਚ ਕੇ। ਠੀਕ ਹੈ। ਉੱਪਰ ਪ੍ਰਧਾਨ ਮੰਤਰੀ ਪਹਿਲਾਂ ਡਾਕਟਰ ਮਨਮੋਹਨ ਸਿੰਘ ਠੀਕ ਸੀ ਕਿ ਨਰਿੰਦਰ ਮੋਦੀ ਠੀਕ ਆ ਹੁਣ?
ਡਾਕਟਰ ਮਨਮੋਹਨ ਸਿੰਘ ਵੀ ਠੀਕ ਸੀ, ਨਰਿੰਦਰ ਮੋਦੀ ਨੇ ਤਾਂ ਪੰਜਾਬ ਜਮਾ ਡੋਬਤਾ।
ਹਾਂ, ਉੱਪਰ ਫਿਰ ਬਦਲਾਅ ਹੋਣਾ ਚਾਹੀਦਾ।
ਹਾਂ ਜੀ, ਪੰਜਾਬ।
ਬਦਲਾਅ ਤਾਂ ਹੋਣਾ ਚਾਹੀਦਾ ਪੱਕਾ ਜੀ।
ਹੂੰ
ਪੰਜਾਬ ਦਾ ਜਮਾ ਖੂਹ ਸੜਤਾ ਖੂਹ ਉਹਨੇ, ਪੰਜਾਬ ਨੂੰ ਦਿੰਦਾ ਕੀ ਹੈ ਮੋਦੀ?
ਹੂੰ ਠੀਕ ਹੈ, ਧੰਨਵਾਦ। ਅੰਕਲ ਜੀ, ਕੀ ਨਾਮ ਹੈ?
ਜੋਗਾ ਸਿੰਘ ਜੀ।
ਠੀਕ ਹੈ, ਤੁਹਾਨੂੰ ਕਿਹੜੀ ਪਸੰਦ ਹੈ, ਕੋਈ ਇੱਕ ਦੱਸੋ।
ਮੈਨੂੰ ਤਾਂ ਦੂਜੀ ਉਹ ਚਾਹਿਆ ਅਕਾਲੀ।
ਅਕਾਲੀ।
ਹਾਂ,
ਠੀਕ ਹੈ। ਅਕਾਲੀ ਦਲ ਨੇ ਵਧੀਆ ਕੰਮ ਕੀਤੇ ਸੀ ਪੰਜਾਬ 'ਚ?
ਪਹਿਲਾਂ ਅਕਾਲੀ ਨੇ ਬਹੁਤ ਕੀਤਾ, ਐਵੇਂ ਆਖੀ ਜਾਵੇ ਉਹਨਾਂ ਦਾ ਵਰਗਾ ਕਿਸੇ ਨੇ ਕਰਨਾ ਹੀ ਨਹੀਂ ਕੰਮ।
ਹਾਂ ਹਾਂ, ਉਹ ਕਿਹਨੇ ਕੀਤਾ ਸੀ?
ਹੂੰ।
ਮਤਲਬ ਪ੍ਰਕਾਸ਼ ਬਾਦਲ ਦੀ ਗੱਲ ਕਰ ਰਹੇ ਤੁਸੀਂ ਉਹ ਟਾਈਮਾਂ ਦੀ?
ਬਾਦਲ ਦੇ।
ਅੱਛਾ, ਤੁਸੀਂ ਮਤਲਬ ਜਿਵੇਂ ਕਹਿ ਲਿਓ ਆਪਣਾ ਟਾਈਮ ਟਪਾਉਂਦੇ ਹੋ ਹੈ ਨਾ ਕੰਮ ਕਾਰ ਕਰਕੇ, ਤੁਹਾਨੂੰ ਸਹੂਲਤਾਂ ਮਿਲੀਆਂ ਸੀਗੀਆਂ ਪਹਿਲਾਂ?
ਹੂੰ। ਨਾ ਸਹੂਲਤ ਕੋਈ ਮਿਲੀ ਨਾ, ਨਾ ਜੀ, ਪੂਰਾ ਨਾ, ਕੁਛ ਨਹੀਂ ਮਿਲਿਆ, ਨਾ ਪੈਨਸ਼ਨ ਲੱਗੀ ਸਾਡੀ।
ਪਹਿਲਾਂ ਅਕਾਲੀ ਅਕਾਲੀ ਦਲ ਵੇਲੇ ਵੀ ਨਹੀਂ ਮਿਲੀ ਕੋਈ? ਠੀਕ ਹੈ।
ਹਾਂਜੀ।
ਤੇ ਫਿਰ ਅਕਾਲੀ ਦਲ ਤਾਂ ਬਣੂਗਾ ਪੰਜਾਬ 'ਚ ਕੁਛ ਐਤਕੀ ਵੋਟਾਂ 'ਚ? ਤੁਸੀਂ ਕਹਿ ਰਹੇ ਹੋ ਵੀ ਉਹ ਪਸੰਦ ਆ ਤੁਹਾਨੂੰ।
ਦੇਖੋ ਜੇ ਤੇ ਜਿੱਤ ਗਿਆ ਫਿਰ ਤਾਂ ਕਰ ਦੂਗਾ, ਜੇ ਨਾ ਜਿੱਤਿਆ ਫਿਰ ਫਿਰ ਕਿਹਨੇ ਕਰਨਾ?
ਹਾਂ,
ਮੁੜ ਕੇ ਮੁੜ ਕੇ ਤਾਂ ਕੋਈ ਆਉਂਦਾ ਹੀ ਨਹੀਂ ਹੁੰਦਾ।
ਸੁਖਬੀਰ। ਹਾਂ, ਹੁਣ ਤਾਂ Sukhbirbadal ਪ੍ਰਧਾਨ ਨੇ ਅਕਾਲੀ ਦਲ ਦੇ, ਉਹ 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 ਵੀ ਪਸੰਦ ਨੇ ਤੁਹਾਨੂੰ?
ਹਾਂ, ਸਾਰੇ ਪਸੰਦ ਨੇ ਉਹਨਾਂ ਦੇ ਇੱਕੋ ਸਾਰ ਨੇ, ਜੇ ਕੋਈ ਕਰੂਗਾ ਸਾਡਾ ਤਾਂ ਹੀ ਹਿੱਲਾ।
ਠੀਕ ਹੈ। ਸਮੱਸਿਆ ਕੀ ਹੈ ਤੁਹਾਡੀ ਜਿਹੜੀ ਤੁਹਾਨੂੰ ਸਭ ਤੋਂ ਵੱਡੀ ਸਮੱਸਿਆ ਲੱਗਦੀ ਹੈ ਵੀ ਆਹ ਕੰਮ ਹੋਣਾ ਚਾਹੀਦਾ ਤੁਹਾਡਾ?
ਮੈਂ ਸਾਰੇ ਪੰਜਾਬ ਕਹਿੰਦਾ ਸਾਰੇ ਰਲ ਕੇ ਸਾਰਿਆਂ ਦਾ ਕੰਮ ਕਰੇ, ਗਰੀਬਾਂ ਦਾ ਵੀ ਕਰੇ, ਜੇ ਗਰੀਬ ਆਦਮੀ ਨੇ ਉਹਨਾਂ ਦਾ ਵੀ ਹਿੱਲਾ ਕਰੇ।
ਹੂੰ ਹੂੰ ਹੂੰ
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਬਸ।
ਤਾਂ ਸਾਡੇ ਨਾਲ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੇ ਆਪਣੀ ਆਪਣੀ ਕੀਮਤੀ ਰਾਏ ਸਾਂਝੀ ਕੀਤੀ ਹੈ ਕਿ ਕਿਹੜੀ ਪਾਰਟੀ ਪਸੰਦ ਹੈ, ਕਿੰਨੇ ਕੰਮ ਕੀਤੇ ਨੇ, ਕੀ ਨਹੀਂ ਕੀਤਾ ਹੈਗਾ। ਆਪਣੀ ਆਪਣੀ ਰਾਏ ਇਹਨਾਂ ਨੇ ਸਾਂਝੀ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetchattha, Nidar Punjabi Media, Patiala.